ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ 'ਚ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਵੀ ਕਰਵਾਇਆ ਗਿਆ। ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ ਸੈਂਤੀ ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ ਨੌਂ ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਸਾਹਿਬ-ਏ-ਆਲਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਮਾਛੀਵਾੜਾ ਸਾਹਿਬ ਵਿਖੇ ਆ ਦੂਸਰਾ ਜਿਹੜਾ ਜੋੜ ਮੇਲ ਚੱਲ ਰਿਹਾ ਔਰ ਇਸ ਦੇ ਤਹਿਤ ਸਮਰਾਲਾ ਤੋਂ ਆ ਭਾਈ ਮਰਦਾਨਾ ਜੀ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਪੈਦਲ ਯਾਤਰਾ ਕੱਢੀ ਜਾ ਰਹੀ ਆ, ਇਸ ਯਾਤਰਾ ਦੇ ਵਿੱਚ ਬੱਚੇ, ਬਜ਼ੁਰਗ ਅਤੇ ਬੜੇ ਆ ਬਾਰਾਂ ਤੇਰਾਂ ਕਿਲੋਮੀਟਰ ਦਾ ਜਿਹੜਾ ਆ ਸਫ਼ਰ ਤੈਅ ਕਰਕੇ ਮਾਛੀਵਾੜਾ ਸਾਹਿਬ ਵਿਖੇ ਪਹੁੰਚਦੇ ਆ। ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਸਮਾਂ ਲੱਗਦਾ ਮਾਛੀਵਾੜਾ ਸਾਹਿਬ, ਕਿਉਂਕਿ ਪੰਦਰਾਂ ਸੋਲਾਂ ਕਿਲੋਮੀਟਰ ਦੀ ਇਹ ਯਾਤਰਾ ਬਣਦੀ ਆ, ਪੈਦਲ ਯਾਤਰਾ। ਗੱਲਬਾਤ ਕਰਦੇ ਆ। ਸੋ ਸਾਡੇ ਨਾਲ ਕੁਲਵੀਰ ਸਿੰਘ ਮੁਸ਼ਕਾਬਾਦ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਇਹ ਜਿਹੜਾ ਪੈਦਲ ਯਾਤਰਾ ਕਿੱਥੋਂ ਸ਼ੁਰੂ ਹੁੰਦੀ ਆ। ਹਾਂਜੀ ਮੁਸ਼ਕਾਬਾਦ ਜੀ, ਇਹ ਪੈਦਲ ਯਾਤਰਾ ਕਿੰਨੇ ਕਿਲੋਮੀਟਰ ਦੀ ਹੋਏਗੀ ਔਰ ਕਿੱਥੇ ਪਹੁੰਚੇਗੀ?
ਇਹ ਲਗਭਗ ਬਾਰਾਂ ਤੇਰਾਂ ਕਿਲੋਮੀਟਰ ਬਣ ਜਾਂਦਾ ਜੀ ਗੁਰਦੁਆਰਾ ਸਾਹਿਬ ਤੱਕ ਪਹੁੰਚਣ ਲਈ। ਤੇ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਸਮਰਾਲੇ ਤੋਂ ਯਾਤਰਾ ਸ਼ੁਰੂ ਹੋਈ ਆ ਤੇ ਮਾਛੀਵਾੜਾ ਚਰਨ ਸ਼੍ਰੀ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਤੱਕ ਜਾਊਗੀ ਜੀ। ਇਹ ਦੂਸਰੇ ਸਾਲ ਅਸੀਂ ਇਹ ਯਾਤਰਾ ਕਰ ਰਹੇ ਹਾਂ ਤੇ ਦੂਸਰੇ ਸਾਲ ਵੀ ਮੈਂ ਭਾਗ ਪਹਿਲੇ ਪਿਛਲੇ ਸਾਲ ਵੀ ਭਾਗ ਲਿਆ ਤੇ ਇਸ ਸਾਲ ਵੀ ਭਾਗ ਲਿਆ। ਇਸ ਵਾਰ ਸੰਗਤਾਂ ਦਾ ਅੱਗੇ ਨਾਲੋਂ ਵੀ ਜ਼ਿਆਦਾ ਜਿਹੜਾ ਉਤਸ਼ਾਹ ਵਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਦਿਨਾਂ ਦੇ ਵਿੱਚ ਗੁਰੂ ਜੀ ਨੇ ਸਾਡੇ ਲਈ ਸਾਰਾ ਪਰਿਵਾਰ ਜਿਹੜਾ ਉਹ ਵਾਰਤਾ ਸੀਗਾ।
ਜੀ
ਤੋਂ ਅੱਜ ਸਾਡਾ ਵੀ ਕੁਝ ਫਰਜ਼ ਬਣਦਾ ਕਿ ਅਸੀਂ ਇਸ ਇਲਾਕੇ ਦੇ ਵਾਸੀ ਹਾਂ, ਮਾਛੀਵਾੜਾ ਸਾਹਿਬ ਦੇ ਵਿੱਚ ਆਪਣਾ ਪੂਰਾ ਪਰਿਵਾਰ ਵਾਰ ਕੇ ਆ ਕੇ ਟਿੰਡ ਦਾ ਸਰਾਣਾ ਲਾ ਕੇ ਸੁੱਤੇ ਸੀਗੇ।
ਜੀ
ਸੋ ਸਾਡਾ ਵੀ ਸ਼ਰਧਾ ਦੇ ਵਿੱਚ ਸਾਡਾ ਵੀ ਮਨ ਕਰਦਾ ਕਿ ਅਸੀਂ ਕਿਸੇ ਵੀ ਤਰੀਕੇ ਨਾਲ ਵੀ ਆਪਣੀ ਇਹ ਸ਼ਰਧਾ ਦੱਸ ਸਕੀਏ, ਅਸੀਂ ਇਹ ਦੱਸ ਸਕੀਏ ਕਿ ਅਸੀਂ ਉਸ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੱਸਦੇ ਵੱਸਦੇ ਆ, ਸਾਡਾ ਸਾਰੇ ਪਰਿਵਾਰਾਂ ਦੇ ਵਿੱਚ ਵੱਸਦੇ ਆ, ਪਰ ਉਹ ਪਰਿਵਾਰ ਸਾਡੇ ਲਈ ਵਾਰ ਕੇ ਜਿਹੜਾ ਕੁਝ ਕੁਰਬਾਨ ਕਰਕੇ ਗਿਆ ਤੇ ਸਾਨੂੰ ਸਰਦਾਰੀਆਂ ਬਖਸ਼ ਕੇ ਗਿਆ, ਤੇ ਅਸੀਂ ਵੀ ਉਹਨਾਂ ਸਰਦਾਰੀਆਂ ਦੇ ਨਾਲ ਅਸੀਂ ਸ਼ਰਧਾ ਦੇ ਨਾਲ ਅੱਜ ਅਸੀਂ ਉੱਥੇ ਜਿਹੜਾ ਨਤਮਸਤਕ ਹੋਣ ਚੱਲੇ ਆ, ਅਰਦਾਸ ਕਰਨ ਚੱਲੇ ਆ ਵੀ ਹਮੇਸ਼ਾ ਆਪਣੀ ਕੌਮ ਦੇ ਉੱਤੇ ਇਹ ਆਪਣਾ ਮਿਹਰ ਭਰਿਆ ਹੱਥ ਰਹੇ।
ਹਾਂਜੀ। ਕੀ ਕਿਤੇ ਸਟੇ ਵਗੈਰਾ ਵੀ ਹੁੰਦੀ ਹੈ ਕਿ ਲਗਾਤਾਰ ਪੈਦਲ ਯਾਤਰਾ ਚੱਲੇਗੀ?
ਨਹੀਂ, ਕਈ ਜਗ੍ਹਾ ਤੇ ਲੰਗਰ ਜ਼ਰੂਰ ਲੱਗੇ ਹੁੰਦੇ ਨੇ, ਉੱਥੇ ਹੀ ਜ਼ਰੂਰ ਦੋ ਚਾਰ ਮਿੰਟ ਵਾਸਤੇ ਲੰਗਰ ਪਾਣੀ ਛਕਦੇ ਛਕਦੇ ਆ, ਵਿਸ਼ਰਾਮ ਕਰਦੇ ਆ।
ਜੀ।
ਬਾਕੀ ਊਂ ਤਾਂ ਕੋਈ ਵਿਸ਼ਰਾਮ ਨਹੀਂ। ਬਾਰਾਂ ਤੇਰਾਂ ਕਿਲੋਮੀਟਰ ਦੀ ਆ, ਦੋ ਢਾਈ ਘੰਟੇ ਦੇ ਵਿੱਚ ਵਿੱਚ ਇਹ ਜਿਹੜੀ ਆ ਸਾਰੀ ਆ ਯਾਤਰਾ ਕੰਪਲੀਟ ਹੋ ਜਾਂਦੀ ਹੈ ਜੀ।
ਬੱਚੇ ਔਰ ਬਜ਼ੁਰਗ ਵੀ ਨਾਲ ਨੇ ਜੀ?
ਬਿਲਕੁਲ ਜੀ, ਤੁਸੀਂ ਆਪ ਦੇਖ ਰਹੇ ਆ, ਹੁਣ ਤੁਸੀਂ ਸ਼ਾਟ ਲਾਈ ਨੇ ਵਿੱਚ ਤੇ ਬੱਚੇ ਤੇ ਬਜ਼ੁਰਗ ਨਾਲ ਨੇ ਸਾਰੇ ਹੀ, ਤੇ ਵਾਪਸੀ ਦੇ ਪ੍ਰਬੰਧ ਵੀ ਕੀਤੇ ਗਏ ਨੇ ਭਾਈ ਮਰਦਾਨਾ ਟਰਸਟ ਵੱਲੋਂ ਤੇ ਇੱਕ ਜੋਤ ਟਰਸਟ ਅੰਤਰਜੋਤ ਉਹਨਾਂ ਵੱਲੋਂ, ਹਾਂ ਇੱਕ ਜਜ਼ਬਾ ਜਿਹੜੀ ਟਰਸਟ ਆ ਤੇ ਭਾਈ ਮਰਦਾਨਾ ਜੀ ਟਰਸਟ ਆ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ।
ਜੀ
ਸੋ ਅੱਜ ਵੀ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਕਈ ਦਿਨਾਂ ਦੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਸੀ, ਬਹੁਤ ਸੰਗਤ ਆ ਜਿਹੜੀ ਤੁਰਨ ਵਾਲੀ ਆ, ਪਰ ਬਹੁਤ ਸਾਰੀ ਸੰਗਤ ਸੀਗੀ ਜਿਹੜੀ ਆਪਣੇ ਘਰਾਂ ਤੋਂ ਬਾਹਰ ਆ ਕੇ ਨਤਮਸਤਕ ਹੋਈ ਆ, ਕਿਉਂਕਿ ਉਹ ਵੀ ਸੰਗਤ ਦੇ ਦਰਸ਼ਨ ਗੁਰੂ ਦੇ ਦਰਸ਼ਨ ਹੁੰਦੇ ਨੇ ਤੇ ਸੰਗਤ ਦੇ ਦਰਸ਼ਨ ਕਰਕੇ ਬੜਾ ਨਿਹਾਲ ਹੋ ਰਹੇ ਨੇ ਲੋਕ।
ਜੀ। ਆ ਕਿੰਨੇ ਵਜੇ ਇੱਥੇ ਸਮਰਾਲਾ ਤੋਂ ਸ਼ੁਰੂ ਹੁੰਦੀ ਆ ਔਰ ਸਮਾਪਤੀ ਕਿੰਨੇ ਕੁ ਵਜੇ, ਕਿੰਨਾ ਕੁ ਟਾਈਮ ਲੱਗਦਾ ਸਮਰਾਲਾ ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ ਤੱਕ ਪਹੁੰਚਣ ਲਈ?
ਦੇਖੋ, ਤਕਰੀਬਨ ਅਸੀਂ ਸੱਤ ਵਜੇ ਦੀ ਕਾਲ ਟਾਈਮ ਦਿੱਤੀ ਸੀ, ਯਾਨੀ ਪੌਣੇ ਅੱਠ ਵੱਜ ਗਏ ਸੀਗੇ ਤੁਰਦੇ ਤੁਰਦੇ ਨੂੰ, ਕਿਉਂਕਿ ਸੰਗਤ ਇਕੱਠੀ ਹੋ ਕੇ ਜਾਣਾ ਚਾਹੁੰਦੀ ਆ ਤੇ ਹਰ ਬੰਦਾ ਕਹਿੰਦਾ ਸਾਰੇ ਪੰਜ ਚਾਰ ਮਿੰਟ ਸਾਡੀ ਵੇਟ ਕਰ ਲਿਓ।
ਜੀ ਜੀ।
ਤਕਰੀਬਨ ਲਗਭਗ ਪੌਣੇ ਅੱਠ ਵਜੇ ਸਾਡੀ ਯਾਤਰਾ ਸ਼ੁਰੂ ਹੋਈ ਸੀ ਵਿਸ਼ਵਕਰਮਾ ਗੁਰਦੁਆਰੇ ਤੋਂ, ਚੰਡੀਗੜ੍ਹ ਰੋਡ ਤੇ ਉੱਚੀ ਹੁੰਦੇ ਹੋਇਆ, ਬਲੋਕਪੁਰ ਰੋਡ ਦੇ ਵਿੱਚ ਹੀ ਹੁੰਦੇ ਹੋਇਆ, ਜਿਹੜਾ ਟੈਂਕੀ ਦੇ ਵਿੱਚ ਹੀ ਹੋ ਕੇ ਅਸੀਂ ਮਾਛੀਵਾੜਾ ਰੋਡ ਤੇ ਚੜ੍ਹ ਗਏ ਹਾਂ, ਤੇ ਹੁਣ ਤਾਂ ਸਾਰਾ ਹੀ ਰੋਡ ਜਿਹੜਾ ਹੈਗਾ ਦੋ ਘੰਟੇ ਦੀ ਸਾਰੀ ਦੋ ਢਾਈ ਘੰਟੇ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰ ਲਾਂਗੇ ਜੀ।
ਆ ਮੇਰਾ ਆਖਰੀ ਸਵਾਲ ਆ ਜੀ, ਪੰਜਾਬ ਦੇ ਵਿੱਚ ਛੁੱਟੀਆਂ ਹੁੰਦੀਆਂ ਸ਼ਹੀਦੀ ਦਿਹਾੜਿਆਂ ਦੇ ਵਿੱਚ, ਪਰ ਅੱਜ ਕੱਲ ਦੇਖਿਆ ਜਾਂਦਾ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਦਾ ਵੀ ਨਹੀਂ ਪਤਾ ਹੁੰਦਾ, ਕੀ ਕਹੋਗੇ ਇਹਦੇ ਬਾਰੇ?
ਜੀ। ਨਹੀਂ ਦੇਖੋ, ਸਾਡੇ ਬੱਚਿਆਂ ਦੀ ਰੁਚੀ ਜਿਹੜੀ ਆ ਉਹ ਜਾਣਨ ਦੀ ਨਹੀਂ ਹੈ, ਪਤਾ ਸਾਰਿਆਂ ਨੂੰ ਹੈਗਾ।
ਜੀ
ਜਿਵੇਂ ਕਈ ਵਾਰੀ ਬਹੁਤ ਸਾਰੇ ਬੱਚੇ ਨੇ ਜਿਹੜੇ ਮੈਕ ਦੇ ਮੂਹਰੇ ਨਹੀਂ ਬੋਲ ਪਾਉਂਦੇ, ਉਹ ਨਰਵਸ ਹੋ ਜਾਂਦੇ ਨੇ, ਹਰ ਇੱਕ ਨੂੰ ਬੋਲਣ ਦੀ ਵਿਧਾ ਨਹੀਂ ਮੈਕ ਦੇ ਮੂਹਰੇ ਆਉਂਦੀ।
ਜੀ ਜੀ
ਪਰ ਇਹ ਨਹੀਂ ਹੋ ਸਕਦਾ ਕਿ ਪੰਜਾਬ ਦੇ ਬੱਚਿਆਂ ਨੂੰ ਜਾਂ ਉਹਨਾਂ ਦੇ ਮਾਪੇ ਮਾੜਾ ਮੋਟਾ ਵੀ ਨਹੀਂ ਦੱਸਦੇ ਹੈਗੇ, ਤੇ ਜਿਹੜੇ ਇਤਿਹਾਸ ਤਾਂ ਉਹਨਾਂ ਦੇ ਅੰਦਰ ਘੁਲਿਆ ਪਿਆ, ਜੇ ਸਿਰ ਤੇ ਪੱਗੇ ਬੰਨ ਲਈ, ਜਿਹਨੇ ਦਸਤਾਰੇ ਸਜਾ ਲਈ, ਕੀ ਉਹਨੂੰ ਦਸਤਾਰ ਬਾਰੇ ਨਹੀਂ ਪਤਾ?
ਜੀ ਜੀ
ਕੀ ਉਹਨੂੰ ਉਹਦੇ ਇਤਿਹਾਸ ਬਾਰੇ ਨਹੀਂ ਪਤਾ? ਪਤਾ ਹਰ ਬੰਦੇ ਦਾ। ਕਈ ਬੰਦੇ ਹੈਗੇ ਨੇ ਜਿਹੜੇ ਮੈਕ ਮੂਹਰੇ ਕਰ ਦਿੰਦੇ ਨੇ ਤੇ ਬੱਚਿਆਂ ਤੋਂ ਪੁੱਛਣ ਲੱਗ ਜਾਂਦੇ ਨੇ, ਉਹਨਾਂ ਅਨਪੜ੍ਹ ਬੀਬੀਆਂ ਤੋਂ ਪੁੱਛਣ ਲੱਗ ਜਾਂਦੇ ਨੇ, ਉਹਨਾਂ ਨਰਵਸ ਨੇ, ਉਹਨਾਂ ਨੇ ਕਦੇ ਨਹੀਂ ਬੋਲਿਆ ਹੁੰਦਾ, ਉਹ ਵਿਚਾਰੇ ਆਪਣੇ ਆਪ 'ਚ ਜੇਕਰ ਉਹ ਕਨਫਿਊਜ਼ ਹੋ ਜਾਂਦੇ ਨੇ, ਅਚਾਨਕ ਤੁਸੀਂ ਮੂਹਰੇ ਮੈਂ ਕਰਤਾ, ਜਿਹਨੇ ਕਦੇ ਬੋਲਿਆ ਨਹੀਂ ਉਹਦੇ ਮੂਹਰੇ ਅਚਾਨਕ ਕਰੇਂਗੇ ਤਾਂ ਇਦਾਂ ਹੀ ਹੁੰਦਾ।
ਜੀ ਜੀ ਜੀ। ਨਰਵਸ ਹੋ ਜਾਂਦੇ ਜੀ। ਜੀ
ਪਰ ਇਹੋ ਜਿਹੀ ਗੱਲ ਨਹੀਂ ਕਿ ਪੰਜਾਬ ਦੇ ਬੱਚੇ ਸਾਡੇ ਇਤਿਹਾਸ ਨੂੰ ਨਹੀਂ ਜਾਣਦੇ। ਹਾਂ, ਹੈਗੇ ਨੇ ਗੁੰਮਰਾਹ ਹੋਏ ਹੋਏ ਬੱਚੇ ਹੈਗੇ ਨੇ ਕਿ ਨਸ਼ਿਆਂ ਤੇ ਜਾਂ ਮੋਬਾਈਲਾਂ ਤੇ ਉਹਨਾਂ ਦਾ ਸਮਾਂ ਜ਼ਿਆਦਾ ਬਤੀਤ ਹੁੰਦਾ, ਪਰ ਸਾਡੇ ਸਾਨੂੰ ਮਾਣ ਆ ਸਾਡੇ ਬੱਚਿਆਂ ਤੇ। ਤੇ ਮੈਂ ਫਿਰ ਵੀ ਅਪੀਲ ਕਰਦਾ, ਜੇ ਅਗਰ ਕਿਸੇ ਦੇ ਬੱਚੇ ਨਹੀਂ ਜੁੜੇ ਹੋਏ ਆਪਣੇ ਇਤਿਹਾਸ ਨਾਲ, ਨਹੀਂ ਜੁੜੇ ਹੋਏ ਬਾਣੀ ਦੇ ਨਾਲ, ਨਹੀਂ ਗੁਰੂ ਘਰਾਂ ਨਾਲ ਜੁੜੇ ਹੋਏ, ਤਾਂ ਜੋੜੋ। ਇਹ ਨਹੀਂ ਹੈਗਾ ਕਿ ਗੁਰਦੁਆਰੇ ਨਹੀਂ ਜਾਂਦੇ ਜਾਂ ਪਾਠ ਨਹੀਂ ਕਰਦੇ ਜਾਂ ਕੁਝ ਨਹੀਂ ਕਰਦੇ, ਸਭ ਕੁਝ ਕਰਦੇ ਨੇ, ਪਰ ਥੋੜਾ ਜਿਹਾ ਕਈ ਵਾਰੀ ਮੌਕਾ ਹੁੰਦਾ ਜੀ।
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 ਸੋ ਸਾਡੇ ਨਾਲ ਮੌਜੂਦ ਨੇ ਇੱਕ ਹੋਰ ਭਾਈ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅੰਤਰਜੋਤ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਯਾਤਰਾ ਕਿੰਨੇ ਸਮੇਂ ਤੋਂ ਕੱਢ ਰਹੇ ਹੋ ਤੁਸੀਂ, ਫਸਟ ਆ ਜਾਂ ਸੈਕੰਡ ਹੈ?
ਇਹ ਸੈਕਿੰਡ ਯਾਤਰਾ ਵੀ ਇੱਕ ਪਿਛਲੇ ਸਾਲ ਕੱਢੀ ਸੀ ਤੇ ਇੱਕ ਐਤਕੀ ਭਾਈ ਲਖਵਿੰਦਰ ਸਿੰਘ ਦੀ ਦੇਖ ਰੇਖ ਵਿੱਚ ਜੋ ਭਾਈ ਮਰਦਾਨਾ।
ਹਾਂਜੀ। ਇਹ ਕਿੰਨੇ ਕਿੰਨੇ ਕਿਲੋਮੀਟਰ ਦੀ ਯਾਤਰਾ ਹੁੰਦੀ?
ਇਹ ਤਕਰੀਬਨ ਪੰਦਰਾਂ ਕਿਲੋਮੀਟਰ ਦੀ ਯਾਤਰਾ ਹੁੰਦੀ ਹੈ, ਜੋ ਸ਼ਹਿਰ ਸਮਰਾਲੇ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਵਿਸ਼ਵਕਰਮਾ ਭਵਨ ਤੋਂ ਸ਼ਹਿਰ।
ਸੰਗਤ ਸੰਗਤ ਕਿੰਨੀ ਕੀ ਹੁੰਦੀ ਹੈ?
ਇਹ ਤਕਰੀਬਨ ਸੰਗਤ ਸਾਢੇ ਚਾਰ ਸੌ ਪੰਜ ਸੌ ਸੰਗਤ ਦਾ ਇਕੱਠ ਹੁੰਦਾ। ਸਾਢੇ ਚਾਰ ਸੌ ਪੰਜ ਸੌ ਵਿੱਚ ਬੱਚੇ, ਬੀਬੀਆਂ ਤੇ ਸਾਰੇ ਬਜ਼ੁਰਗ ਇਕੱਠੇ ਹੋ ਕੇ ਇਹ ਯਾਤਰਾ ਤੁਰ ਕੇ ਸਫਲ ਕਰਦੇ।
ਤੁਸੀਂ ਇੱਕ ਟਰਸਟ ਨਾਲ ਵੀ ਜੁੜੇ ਹੋਏ ਹੋ, ਇਹ ਟਰਸਟ ਕੀ ਕੀ ਲੋਕ ਭਲਾਈ ਦੇ ਕੰਮ ਕਰਦੀ ਹੈ?
ਅਹ ਜੋ ਸਾਡੀ ਏਕ ਜਜ਼ਬਾ ਐਨ ਜੀ ਓ ਆ, ਜੋ ਸੜਕਾਂ ਤੇ ਜੋ ਬਜ਼ੁਰਗ ਨੇ ਜਾਂ ਕੀੜੇ ਹੋਏ ਕੀੜੇ ਪੈ ਜਾਂਦੇ ਨੇ, ਮਾਂ ਬਾਪ ਨੂੰ ਘਰਾਂ ਚੋਂ ਕੱਢ ਦਿੱਤਾ ਜਾਂਦਾ, ਉਹਨਾਂ ਨੂੰ ਅਸੀਂ ਚੰਗੀ ਥਾਂ ਤੇ ਆਸ਼ਰਮ ਵਿੱਚ ਜਾਂ ਜੋ ਬਣਦਾ ਇਲਾਜ ਆ ਉਹ ਐਨ ਜੀ ਓ ਵੱਲੋਂ ਕਰਵਾਇਆ ਜਾਂਦਾ ਹੈ, ਜਾਂ ਮੌਕੇ ਤੇ ਜੋ ਵੀ ਸਮੇਂ ਤੇ ਜਿਵੇਂ ਰਾਸ਼ਨ ਦੀ ਸੇਵਾ ਹੋ ਗਈ, ਅੱਖਾਂ ਦੇ ਆਪਰੇਸ਼ਨ ਦੀ ਸੇਵਾ ਹੋ ਗਈ, ਉਹ ਅਲੱਗ-ਅਲੱਗ ਤਰ੍ਹਾਂ ਦੀ ਸੇਵਾਵਾਂ ਜੋ ਐਨ ਜੀ ਓ ਵੱਲੋਂ ਕੀਤੀ ਜਾਂਦੀ ਹੈ।
ਜੀ।